ਇਹ ਉਮੀਦ ਨਾਲ ਆਈ ਸੀ ਕਿ ਬਾਬਾ ਜੀ ਆਪਣਾ ਵਧੀਆ ਕੰਮ ਕਰਵਾਉਣਗੇ, ਵਧੀਆ ਨਾਮਦਾਨ ਦੇਣਗੇ, ਲੇਕਿਨ ਉਹਨਾਂ ਨੇ ਬਹੁਤ ਬਖਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਆਉਣ ਦੀ ਉਮੀਦ ਨਹੀਂ ਸੀਗੀ, ਲੇਕਿਨ ਸੀ ਕਿ ਮੈਂ ਘਰਦਿਆਂ ਨੂੰ ਕਿਹਾ ਕਿ ਮੈਂ ਜਾਣਾ ਵਾ ਤੇ ਉਹਨਾਂ ਨੇ ਜਾਣ ਦੀ ਵੀ ਪਰਮਿਸ਼ਨ ਦਿੱਤੀ।
ਇਕੱਲੇ ਆਉਂਦੇ ਹੋ ਘਰੋਂ?
ਹਾਂਜੀ, ਇਕੱਲੀ ਆਉਂਦੀ ਹਾਂ।
ਇੱਕ ਅ, ਘਰ ਦੇ ਨਹੀਂ ਆਉਂਦੇ, ਇਕੱਲੇ ਆਉਂਦੇ ਹੋ?
ਹਾਂਜੀ, ਇਕੱਲੀ ਆਉਂਦੀ ਹਾਂ। ਮੇਰੇ ਜੀਜਾ ਆਉਂਦੇ ਸੀਗੇ, ਉਹਨਾਂ ਨਾਲ ਇੱਕ ਵਾਰ ਆਈ, ਫਿਰ ਉਸ ਤੋਂ ਬਾਅਦ ਹੋਇਆ ਕਿ ਨਹੀਂ ਜਾਣਾ ਚਾਹੀਦਾ, ਬਾਰ-ਬਾਰ ਜਾਣਾ ਚਾਹੀਦਾ ਤੇ ਇੱਧਰ ਆ ਕੇ ਦਿਲ ਵੀ ਲੱਗ ਜਾਂਦਾ ਹੈ, ਨਾਲੇ ਕੀ ਕਹਿੰਦੇ ਆ, ਪਾਠ ਕਰਦਿਆਂ ਮਨ ਵੀ ਬਹੁਤ ਵਧੀਆ ਲੱਗਦਾ ਹੈ। ਵਾਹਿਗੁਰੂ ਜੀ ਨੇ ਬਹੁਤ ਸਾਰੀ ਮਨੋਕਾਮਨਾ ਪੂਰੀ ਕੀਤੀਆਂ। ਸਿਹਤ ਖਰਾਬ ਰਹਿੰਦੀ ਸੀ, ਬੁਖਾਰ ਚੜ੍ਹਦਾ ਸੀ, ਲੇਕਿਨ ਹੁਣ ਅੱਗੇ ਨਾਲੋਂ ਬਹੁਤ ਵਧੀਆ ਵਾ, ਚਲਦੀ ਫਿਰਦੀ ਹਾਂ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੁਸੀਂ ਵੀ ਆਓ, ਤੁਸੀਂ ਵੀ ਦਰਸ਼ਨ ਕਰੋ ਤੇ ਇੱਧਰ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸਭ ਕੁਝ ਮਿਲਦਾ ਵਾ। ਮੈਂ ਅੱਜ ਨਿਕਲੀ ਸੀ ਘਰੋਂ, ਲੇਕਿਨ ਅੱਧੇ ਰਸਤੇ ਆਟੋ ਵਾਲੇ ਨੇ ਕਹਿ ਦਿੱਤਾ ਕਿ ਉੱਥੇ ਮਾਡਲ ਟਾਊਨ ਬਹੁਤ ਪਾਣੀ ਭਰਿਆ ਹੋਇਆ, ਤੁਸੀਂ ਨਹੀਂ ਜਾ ਸਕਦੇ। ਲੇਕਿਨ ਮ- ਸਮਰਾਲਾ ਚੌਕ ਪਹੁੰਚ ਕੇ ਮਨ 'ਚ ਇੱਛਾ ਜਾਗੀ ਕਿ ਨਹੀਂ, ਅੱਗੇ ਜਾ ਕੇ ਦੇਖਦੇ ਹਾਂ, ਜੇ ਨਾ ਜਾ ਹੋਇਆ ਤੇ ਵਾਪਸੀ ਆ ਜਾਵਾਂਗੇ। ਫਿਰ ਮੈਂ ਆਈ ਤੇ ਵਾਹਿਗੁਰੂ ਜੀ ਨੇ ਆਪਣੇ ਦਰ ਤੇ ਲੈ ਹੀ ਆਂਦਾ।
ਕਿੰਨੇ ਟਾਈਮ ਤੋਂ ਆ ਰਹੇ ਹੋ?
ਮੈਨੂੰ ਘੱਟੋ ਘੱਟ ਚਾਰ ਮਹੀਨੇ ਹੋ ਗਏ।
ਚਾਰ ਮਹੀਨੇ। ਕਿਸ ਉਮੀਦ ਨਾਲ ਆਏ ਸੀ?
ਇਹ ਉਮੀਦ ਨਾਲ ਆਈ ਸੀ ਕਿ ਬਾਬਾ ਜੀ ਆਪਣਾ ਵਧੀਆ ਕੰਮ ਕਰਵਾਉਣਗੇ, ਵਧੀਆ ਨਾਮਦਾਨ ਦੇਣਗੇ, ਲੇਕਿਨ ਉਹਨਾਂ ਨੇ ਬਹੁਤ ਬਖਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਅ, ਇੱਥੇ ਆਉਣ ਦੀ ਉਮੀਦ ਨਹੀਂ ਸੀਗੀ, ਲੇਕਿਨ ਲੇਕਿਨ ਫਿਰ ਵੀ ਉਹਨਾਂ ਨੇ ਇੰਨਾ ਇੰਨੀ ਉਮੀਦ ਦਿੱਤੀ ਕਿ ਮੈਂ ਘਰਦਿਆਂ ਨੂੰ ਕਿਹਾ ਕਿ ਮੈਂ ਜਾਣਾ ਵਾ ਤੇ ਉਹਨਾਂ ਨੇ ਜਾਣ ਦੀ ਵੀ ਪਰਮਿਸ਼ਨ ਦਿੱਤੀ ਤੇ ਹਾਂਜੀ, ਇਕੱਲੀ ਆਉਂਦੀ ਹਾਂ।
ਇਕੱਲੇ ਆਉਂਦੇ ਹੋ ਘਰੋਂ? ਇੱਕ ਅ, ਘਰ ਦੇ ਨਹੀਂ ਆਉਂਦੇ, ਇਕੱਲੇ ਆਉਂਦੇ ਹੋ?
ਹਾਂਜੀ, ਇਕੱਲੀ ਆਉਂਦੀ ਹਾਂ।
ਇੰਨੀ ਡੈਡੀਕੇਸ਼ਨ ਕਿਵੇਂ ਆਈ?
ਬਸ ਅ, ਮੇਰੇ ਘਰ ਦੇ ਅ, ਮੇਰੇ ਜੀਜਾ ਆਉਂਦੇ ਸੀਗੇ, ਉਹਨਾਂ ਨਾਲ ਇੱਕ ਵਾਰ ਆਈ, ਫਿਰ ਉਸ ਤੋਂ ਬਾਅਦ ਹੋਇਆ ਕਿ ਨਹੀਂ ਜਾਣਾ ਚਾਹੀਦਾ, ਬਾਰ-ਬਾਰ ਜਾਣਾ ਚਾਹੀਦਾ ਤੇ ਇੱਧਰ ਆ ਕੇ ਦਿਲ ਵੀ ਲੱਗ ਜਾਂਦਾ ਹੈ, ਨਾਲੇ ਕੀ ਕਹਿੰਦੇ ਆ, ਪਾਠ ਕਰਦਿਆਂ ਮਨ ਵੀ ਬਹੁਤ ਵਧੀਆ ਲੱਗਦਾ ਹੈ। ਮੇਰੀ ਵਾਹਿਗੁਰੂ ਜੀ ਨੇ ਬਹੁਤ ਸਾਰੀ ਮਨੋਕਾਮਨਾ ਪੂਰੀ ਕੀਤੀਆਂ।
ਜਿਵੇਂ ਕਿ?
ਜਿਵੇਂ ਕਿ ਮੇਰੀ ਸਿਹਤ ਵੀ ਥੋੜ੍ਹੀ ਖਰਾਬ ਰਹਿੰਦੀ ਸੀ, ਲੇਕਿਨ ਹੁਣ ਅੱਗੇ ਸਿਹਤ ਖਰਾਬ ਰਹਿੰਦੀ ਸੀ, ਬੁਖਾਰ ਚੜ੍ਹਦਾ ਸੀ, ਲੇਕਿਨ ਹੁਣ ਅੱਗੇ ਨਾਲੋਂ ਬਹੁਤ ਵਧੀਆ ਵਾ, ਚਲਦੀ ਫਿਰਦੀ ਹਾਂ ਵਾਹਿਗੁਰੂ ਜੀ ਦੀ ਕਿਰਪਾ ਨਾਲ।
ਕੀ ਹੁੰਦਾ ਸੀ? ਅੱਛਾ, ਘਰ ਬੈਠੀ ਸੰਗਤਾਂ ਨੂੰ ਕੁਝ ਕਹਿਣਾ ਚਾਹੋ?
ਘਰ ਬੈਠੀ ਸੰਗਤਾਂ ਨੂੰ ਸਿਰਫ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਵੀ ਆਓ, ਤੁਸੀਂ ਵੀ ਦਰਸ਼ਨ ਕਰੋ ਤੇ ਇੱਧਰ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸਭ ਕੁਝ ਮਿਲਦਾ ਵਾ।
ਜਿਵੇਂ ਭਾਰੀ ਮੀਂਹ ਪੈ ਰਿਹਾ ਕਿੰਨੇ ਦਿਨਾਂ ਤੋਂ, ਤੇ ਘਰੋਂ ਜਦੋਂ ਨਿਕਲਣ ਲੱਗੇ ਮਨ 'ਚ ਇੱਕ ਅ, ਸਵਾਲ ਨਹੀਂ ਆਇਆ ਕਿ ਇੰਨਾ ਮੀਂਹ ਹੋਏਗਾ ਉੱਥੇ ਜਾਂ ਪਾਣੀ ਭਰਿਆ ਹੋਏਗਾ, ਮੈਨੂੰ ਜਾਣ 'ਚ ਦਿੱਕਤ ਹੋਏਗੀ, ਕਿ ਮੈਂ ਛੁੱਟੀ ਕਰ ਲਾਂ?
ਮੈਂ ਅੱਜ ਨਿਕਲੀ ਸੀ ਘਰੋਂ, ਲੇਕਿਨ ਅੱਧੇ ਰਸਤੇ ਆਟੋ ਵਾਲੇ ਨੇ ਕਹਿ ਦਿੱਤਾ ਕਿ ਉੱਥੇ ਮਾਡਲ ਟਾਊਨ ਬਹੁਤ ਪਾਣੀ ਭਰਿਆ ਹੋਇਆ, ਤੁਸੀਂ ਨਹੀਂ ਜਾ ਸਕਦੇ। ਲੇਕਿਨ ਮ- ਸਮਰਾਲਾ ਚੌਕ ਪਹੁੰਚ ਕੇ ਮਨ 'ਚ ਇੱਛਾ ਜਾਗੀ ਕਿ ਨਹੀਂ, ਅੱਗੇ ਜਾ ਕੇ ਦੇਖਦੇ ਹਾਂ, ਜੇ ਨਾ ਜਾ ਹੋਇਆ ਤੇ ਵਾਪਸੀ ਆ ਜਾਂਗੇ।
ਕਿੱਥੋਂ ਆਉਂਦੇ ਹੋ?
ਮੈਂ ਆਉਂਦੀ ਹਾਂ ਤਾਜਪੁਰ ਰੋਡ ਤੋਂ।
ਅੱਛਾ।
ਤੇ ਉਹਨਾਂ ਨੇ ਫਿਰ ਮੈਂ ਆਈ ਤੇ ਵਾਹਿਗੁਰੂ ਜੀ ਨੇ ਆਪਣੇ ਦਰ ਤੇ ਲੈ ਹੀ ਆਂਦਾ।
ਖੁਸ਼ ਹੋ ਆ ਕੇ?
ਹਾਂ, ਬਹੁਤ ਖੁਸ਼ ਹਾਂ।
ਸਕਸੈਸ ਮਿਲ ਰਹੀ ਹੈ?
ਹਾਂਜੀ, ਮਿਲ ਰਹੀ ਹੈ।
ਓਕੇ ਜੀ, thank.